ਕਮਲਾ ਨਹਿਰੂ ਪਬਲਿਕ ਸਕੂਲ ਚੱਕ ਹਕੀਮ ਫਗਵਾੜਾ ਵੱਲੋਂ ਆਜ਼ਾਦੀ ਦੀ ਸਾਗਾ ਵਿਸ਼ੇ ਤੇ ਸਾਲਾਨਾ ਸਮਾਗਮ ਦੀ ਮੇਜ਼ਬਾਨੀ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜਸ਼ਨਜੀਤ ਸਿੰਘ, ਐਸਡੀਐਮ ਫਗਵਾੜਾ ਨੇ ਸ਼ਿਰਕਤ ਕੀਤੀ, ਜਦਕਿ ਪੰਕਜ ਸਰਦਾਨਾ, ਪ੍ਰਧਾਨ ਸਕੂਲ ਪ੍ਰਬੰਧਕ ਕਮੇਟੀ, ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਹੋਏ। ਪ੍ਰੋਗਰਾਮ ਦੀ ਸ਼ੁਰੂਆਤ ਰਵਾਇਤੀ ਦੀਪ ਜਗਾ ਕੇ ਕੀਤੀ ਗਈ। ਕਿੰਡਰਗਾਰਟਨ ਤੋਂ 12ਵੀਂ ਜਮਾਤ ਤੱਕ ਦੇ 1400 ਵਿਦਿਆਰਥੀਆਂ ਨੇ 1857 ਤੋਂ 1947 ਤੱਕ ਦੇ ਸਮੇਂ ਦੌਰਾਨ ਭਾਰਤ ਦੀ ਆਜ਼ਾਦੀ ਦੀ ਯਾਤਰਾ ਦੇ ਸੰਘਰਸ਼ਾਂ ਅਤੇ ਜਿੱਤਾਂ ਦਾ ਪ੍ਰਦਰਸ਼ਨ ਕੀਤਾ। ਵਿਦਿਆਰਥੀਆਂ ਨੇ 1857 ਦੇ ਵਿਦਰੋਹ, ਰਾਣੀ ਲਕਸ਼ਮੀ ਬਾਈ ਦੀ ਬਗਾਵਤ, ਸਵਦੇਸ਼ੀ ਅੰਦੋਲਨ, ਚੰਪਾਰਨ ਸੱਤਿਆਗ੍ਰਹਿ, ਸਿਵਲ ਨਾਫਰਮਾਨੀ ਅੰਦੋਲਨ 1930, ਭਗਤ ਸਿੰਘ ਕੁਰਬਾਨੀ 1931 ਅਤੇ ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਸਮੇਤ ਮਹੱਤਵਪੂਰਨ ਘਟਨਾਵਾਂ ਦਾ ਇੱਕ ਮਨਮੋਹਕ ਚਿੱਤਰਨ ਪੇਸ਼ ਕੀਤਾ। ਵੰਡ ਦੀ ਆਜ਼ਾਦੀ 1947 ਅਤੇ ਹੋਰ ਮਹੱਤਵਪੂਰਨ ਪਲ ਜਿਨ੍ਹਾਂ ਨੇ ਇਤਿਹਾਸ ਦੇ ਕੋਰਸ ਨੂੰ ਆਕਾਰ ਦਿੱਤਾ। ਇਸ ਦੌਰਾਨ ਆਜ਼ਾਦੀ ਦੀ ਲਗਭਗ 100 ਸਾਲਾਂ ਦੀ ਯਾਤਰਾ ਨੂੰ ਦਰਸਾਉਂਦੀ ਇੱਕ ਕਲਾ ਪ੍ਰਦਰਸ਼ਨੀ ਵੀ ਲਗਾਈ ਗਈ।
इसी तरह शांतिपूर्ण ढंग से लगातार एक साल तक चलता रहा तो अंग्रेजों को हमारी बातें माननी ही होंगी।
धमकी देकर राज भी छीन रहे हैं। आप जो ये कह रहे हैं, उसे हमारे यहाँ दगाबाजी कहा जाता है। मेरी कांग्रेस सरकार से अभी भी प्रार्थना है कि हमारे बेटे को हमारा वारिस मानते हुए झांसी की राजगद्दी का हकदार माना जाए।
आपके लिए शिकायत की कोई गुंजाइश नहीं होगी। हम आपको अच्छी खासी पेंशन दे रहे हैं।
लेकिन झांसी से हमें बेदखल कर रहे हैं। कह दीजिए आपके लाट साहब से, झांसी की रानी खैरात पर जीना नहीं सीखी है। झांसी हमारी थी, अब भी है। मैं अपनी झांसी नहीं दूंगी, कभी नहीं दूंगी।
ਆਪਣੇ ਸੰਬੋਧਨ ਵਿੱਚ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਵਿਦਿਆਰਥੀਆਂ ਤੇ ਸਟਾਫ ਨੂੰ ਇਸ ਸਮਾਗਮ ਦੀ ਸੁਚੱਜੀ ਤਿਆਰੀ ਤੇ ਨੇਪਰੇ ਚਾੜ੍ਹਨ ਲਈ ਵਧਾਈ ਦਿੱਤੀ।
ਅੱਜ ਐਨੂਅਲ ਫੰਕਸ਼ਨ ਕਮਲਾ ਨਹਿਰੂ ਸਕੂਲ ਦਾ ਅਟੈਂਡ ਕੀਤਾ ਜੀ। ਬਹੁਤ ਹੀ ਔ ਇੰਸਪਾਇਰਿੰਗ ਇਵੈਂਟ ਸੀਗਾ। ਇਹਨਾਂ ਨੇ ਹਿਸਟਰੀ, ਫਰੀਡਮ ਸਟਰਗਲ ਨੂੰ ਬੜਾ ਵਧੀਆ ਕ੍ਰੋਨਿਕਲ ਕੀਤਾ ਵਿਦ ਮਿਊਜ਼ਿਕ। ਮੈਂ ਢਿੱਲੋਂ ਮੈਮ ਨੂੰ ਸਪੈਸ਼ਲੀ ਇੱਕ ਕੰਗ੍ਰੈਚੁਲੇਟ ਨੋਟ ਭੇਜਾਂਗਾ ਜੀ, ਔਰ ਸਰਦਾਨਾ ਸਾਹਿਬ ਤਾਂ ਮੇਰੇ ਨਾਲ ਹੀ ਨੇ, he is old friend of mine. ਬਹੁਤ ਅੱਛਾ ਲੱਗਾ ਆ ਕੇ। I'll keep coming if they think I'm worthy enough.
ਇਸ ਮੌਕੇ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਪੀਕੇ ਢਿੱਲੋਂ ਨੇ ਕਿਹਾ ਕਿ ਆਜ਼ਾਦੀ ਸਾਗਾ ਨੇ ਦੇਸ਼ ਦੇ ਆਜ਼ਾਦੀ ਦੇ ਸੰਘਰਸ਼ ਦੀ ਰੂਹ ਨੂੰ ਸਮੇਟਣ ਵਾਲੀ ਵਿਜ਼ੂਅਲ ਅਤੇ ਪ੍ਰਦਰਸ਼ਨੀ ਕਲਾਵਾਂ ਦਾ ਪ੍ਰਦਰਸ਼ਨ ਕੀਤਾ। ਉਨ੍ਹਾਂ ਕਿਹਾ ਕਿ ਸਾਲਾਨਾ ਸਮਾਗਮ ਭਾਰਤ ਦੀ ਸੁਤੰਤਰਤਾ ਅੰਦੋਲਨ ਤੇ ਥੀਮੈਟਿਕ ਫੋਕਸ ਦੇ ਨਾਲ ਕਲਾਤਮਕ ਪ੍ਰਗਟਾਵੇ ਲਈ ਇੱਕ ਪਲੇਟਫਾਰਮ ਪ੍ਰਦਾਨ ਕਰਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬੱਚੇ ਤੇ ਉਹਨਾਂ ਦੇ ਮਾਪਿਆਂ ਤੋਂ ਇਲਾਵਾ ਸਕੂਲ ਸਟਾਫ ਵੀ ਮੌਜੂਦ ਸੀ।
ਸਾਡਾ ਅੱਜ ਦਾ annual function of the year was on the theme of independence and ਇਹਦੀ ਜਿਹੜੀ 1857 ਤੋਂ ਲੈ ਕੇ 1947 ਤੱਕ ਜਿਹੜੀ freedom struggle C, that was presented by 1400 students on stage ਅਸੀਂ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਯੂਜ਼ ਕੀਤੀ ਹੈ, ਨਏ ਢੰਗ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, and I think it went off very well, and I congratulate the team, the students, the principal and the entire staff of Kamla Nehru Public School.
ਇੱਕ ਇਹ ਨਿਵੇਕਲਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਹੜਾ ਕਿ ਬੱਚਿਆਂ ਨੂੰ ਇੱਕਦਮ ਹੀ ਆਪਾਂ ਬਦਲ ਕੇ ਪੁਰਾਣੇ ਟਾਈਮ ਦੇ ਵਿੱਚ ਸਾਰੀ ਜਾਣਕਾਰੀ ਦੇਣ ਲਈ, ਇਹ ਕਿਸ ਤਰ੍ਹਾਂ ਦਾ ਵਿਚਾਰ ਹੈ, ਕਿੱਦਾਂ ਮਨ ਦੇ ਵਿੱਚ, ਕਿੱਦਾਂ ਮਤਲਬ ਸੋਚਿਆ ਗਿਆ ਹੈ?
ਬਸ ਮੈਨੂੰ ਕਾਫੀ ਦੇਰ ਤੋਂ ਇਹ ਮੇਰੇ ਮਾਈਂਡ ਦੇ ਵਿੱਚ ਸੀਗੀ ਗੱਲ ਕਿ ਕੁਝ ਨਵਾਂ ਕੀਤਾ ਜਾਵੇ। Although it is old topic, but I think every child should be aware of our freedom struggle. So ਇਸ ਤੋਂ ਬੈਟਰ ਕੋਈ ਪਲੇਟਫਾਰਮ ਨਹੀਂ ਹੈ ਕਿ ਪੂਰੇ 1400 ਬੱਚਿਆਂ ਨੂੰ ਇਨਵੋਲਵ ਕਰਕੇ ਸਟੇਜ ਦੇ ਉੱਤੇ। ਇਹ ਜਨਰਲ ਨੌਲੇਜ ਹੈ, ਹੁਣ ਇਨ ਸਾਰਿਆਂ ਨੂੰ ਲਾਈਫ ਲੌਂਗ ਨੌਲੇਜ ਰਹੇਗੀ। If not remembered completely, at least some parts of it they will remember, that I had acted in this play and in this function, and what were the main points of India's freedom struggle from the British.